ਓਲੰਪਿਕਸ ਵਿੱਚ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਇੱਕ ਪਲੇਅਰ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਓਲੰਪਿਕਸ ਵਿੱਚ ਖੇਲਣਾ ਔਰ ਉਹਦੇ ਵਿੱਚ ਮੈਡਲ ਲੈ ਕੇ ਆਉਣਾ, ਉਸ ਤੋਂ ਵੀ ਵੱਡੀ ਮਾਣਯੋਗ ਗੱਲ ਹੋ ਜਾਂਦੀ ਹੈ। ਸੋ ਮੈਂ ਆਪਣੇ ਆਪ ਨੂੰ ਲੱਕੀ ਫੀਲ ਕਰਦਾ ਕਿ ਮੈਂ ਪਹਿਲੀ ਓਲੰਪਿਕਸ ਖੇਡ ਕੇ ਉਹਦੇ ਵਿੱਚ ਹੀ ਮੈਡਲ ਲੈ ਕੇ ਆਇਆ।
ਜਰਮਨਪ੍ਰੀਤ, ਇੱਕ ਨਾ ਚਰਚਾ ਰਹਿੰਦੀ ਹੈ ਹਮੇਸ਼ਾ ਵੀ ਜਦੋਂ ਪਟਕੇ ਵਾਲੇ ਖਿਡਾਰੀ ਆ ਜਿਹੜੇ ਹਾਕੀ ਦੇ ਗਰਾਊਂਡ ਵਿੱਚ ਖੇਡਦੇ ਆ, ਐਤਕੀ ਗਿਣਤੀ ਬਹੁਤ ਜ਼ਿਆਦਾ ਸੀ, ਪਰ ਤੁਹਾਡੀ ਚਰਚਾ ਬਹੁਤ ਜ਼ਿਆਦਾ ਰਹੀ ਹੈ, ਸਾਬਤ ਸੂਰਤ ਸਿੱਖ ਖਿਡਾਰੀ।
ਚਲੋ, ਮੈਂ ਮਹਾਰਾਜ ਦਾ ਸ਼ੁਕਰ ਕਰਦਾ ਕਿ ਉਹਨਾਂ ਨੇ ਮੈਨੂੰ ਇੱਦਾਂ ਦੀ ਮੱਤ ਬੁੱਧ ਪਾਈ ਕਿ ਮੈਂ ਆਪਣੇ ਸਿੱਖੀ ਸਰੂਪ ਵਿੱਚ ਰਹਿ ਕੇ ਖੇਡਿਆ। ਸੋ ਬਿਲਕੁਲ ਇਹ ਮਾਣ ਵਾਲੀ ਗੱਲ ਆ, ਕਿਉਂਕਿ ਆਪਾਂ ਕਿਤੇ ਨਾ ਕਿਤੇ ਜਿਹੜੇ ਸਿੱਖ ਲੋਕ ਆ, ਆਪਣੀਆਂ ਸਿੱਖੀ ਸਰੂਪ ਦੀਆਂ ਚੀਜ਼ਾਂ ਤੋਂ ਵਾਂਝੇ ਜਾ ਰਹੇ ਆ। ਸੋ ਮੇਰੀ ਤਾਂ ਇਹੀ ਆਸ ਆ, ਸਾਰਿਆਂ ਨੂੰ ਬੇਨਤੀ ਆ, ਪਲੇਅਰਾਂ ਨੂੰ ਜਿੰਨੇ ਵੀ ਆ, ਕਿ ਆਪਣੇ ਸਿੱਖੀ ਸਰੂਪ ਵਿੱਚ ਰਹਿ ਕੇ ਖੇਡਣ ਦੀ ਕੋਸ਼ਿਸ਼ ਕਰੋ।
ਜਰਮਨਪ੍ਰੀਤ, ਸਭ ਤੋਂ ਇੰਟਰਸਟਿੰਗ ਮੈਚ ਕਿਹੜਾ ਮੰਨਦੇ ਹੋ ਤੁਸੀਂ?
I think ਮੇਰੇ ਲਈ ਔਰ ਸਾਰੇ ਇੰਡੀਆ ਲਈ ਜਾਂ ਸਾਰੇ ਵਰਲਡ ਲਈ ਇੰਟਰਸਟਿੰਗ ਮੈਚ ਸਾਡਾ ਕੁਆਟਰ ਫਾਈਨਲ ਰਿਹਾ ਹੋਊਗਾ ਇੰਗਲੈਂਡ ਦੇ ਨਾਲ, ਜਦੋਂ ਅਸੀਂ 10 ਪਲੇਅਰਾਂ ਨਾਲ ਖੇਡੇ ਹਾਂ।
ਅਫਸੋਸ ਹੁੰਦਾ ਰੋਹਿਦਾਸ ਨੂੰ ਬਾਹਰ ਕੱਢਿਆ ਗਿਆ ਸੀਗਾ?
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਉਹ ਸਾਡੇ ਲਈ ਬੜਾ ਹਾਰਟ ਬ੍ਰੇਕਿੰਗ ਸੀਗਾ, ਕਿਉਂਕਿ ਸਾਡੇ ਲਈ ਉਹ ਇੱਕ ਬੈਡ ਡਿਸੀਜਨ ਲਿਆ ਗਿਆ ਸੀਗਾ। ਬਟ ਪਲੇਅਰ ਆ, ਪਲੇਅਰਾਂ ਦੇ ਵਿੱਚ ਕੁਛ ਵੀ ਹੋ ਸਕਦਾ, ਮੈਚ ਆ, ਮੈਚ ਵਿੱਚ ਕੁਛ ਵੀ ਹੋ ਸਕਦਾ। ਸੋ ਸਾਨੂੰ ਉਹਦੇ ਲਈ ਪ੍ਰਿਪੇਅਰ ਰਹਿਣਾ ਚਾਹੀਦਾ।
ਪੰਜਾਬ ਸਰਕਾਰ ਤੇ ਐਸਜੀਪੀਸੀ ਵੱਲੋਂ ਸਨਮਾਨ ਮਿਲ ਰਿਹਾ।
ਬਿਲਕੁਲ ਬਿਲਕੁਲ, ਮੈਂ ਧੰਨਵਾਦੀ ਹਾਂ ਕਿ ਪਲੇਅਰ ਆ ਸਿਰਫ ਉਹ ਸਨਮਾਨ ਦੇ ਹੀ ਭੁੱਖੇ ਹੁੰਦੇ ਆ I think, ਅਤੇ ਉਹਨਾਂ ਨੂੰ ਵੱਧ ਤੋਂ ਵੱਧ ਸਨਮਾਨ ਦੇਣਾ ਚਾਹੀਦਾ ਵਾ। ਕੋਈ ਵੀ ਗੇਮ ਹੋਵੇ, ਜ਼ਰੂਰੀ ਨਹੀਂ ਆ ਕ੍ਰਿਕਟ ਆ, ਹਾਕੀ ਹੋਵੇ, ਬਾਕੀ ਜਿੰਨੀ ਵੀ ਸਪੋਰਟਸ ਆ ਪੰਜਾਬ ਦੇ ਵਿੱਚ, ਜੇ ਆਪਾਂ ਨੂੰ ਗਰੋ ਅਪ ਕਰਨਾ, ਬੱਚਿਆਂ 'ਚ ਉਤਸ਼ਾਹ ਪੈਦਾ ਕਰਨਾ ਵਾ, ਅਤੇ ਸਾਨੂੰ ਉਹਦਾ ਮਾਨ ਸਨਮਾਨ ਕਰਨਾ ਚਾਹੀਦਾ ਸਾਰੇ ਪਲੇਅਰਾਂ ਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਵੱਧ ਤੋਂ ਵੱਧ।